ਹਾਂਜੀ ਦੋਸਤੋ, ਅੱਜ ਠੰਡੀ ਦਾ ਮੌਸਮ ਹੈ, ਤੁਹਾਨੂੰ ਪਤਾ ਹੀ ਹੈ, ਮੀਂਹ ਮਾਂਹ ਬਰਸਾਤ ਹੋਈ ਹੈ ਜਿੱਥੇ ਪੰਜਾਬ 'ਚ ਕਿੰਨੀ। ਇਹ ਠੰਡੀ ਦੇ ਮੌਸਮ ਦੇ ਵਿੱਚ ਆਪਣੇ ਕੋਲ ਇੱਕ ਜੁਗਾੜ ਪਿਆ ਸੀ, ਸਾਨੂੰ ਵੀਰ ਭਰਾ ਨੇ ਦਿੱਤਾ ਸੀ। ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਤੁਸੀਂ ਵੀਡੀਓ 'ਚ ਆਪੇ ਸਮਝ ਜਾਣਾ ਇਹ ਕੀ ਚੀਜ਼ ਹੈ। ਵੇਖ ਸਕਦੇ ਤੁਸੀਂ, ਇਹ ਤਾਂ ਪਿਓਰ ਮਾਲ ਹੈ ਇਹ ਵੀ। ਕਾਫੀ ਹੈ ਮੇਰੇ ਕੋਲ। ਹਾਂ ਵੀ, ਜਿਹਨੂੰ ਪਤਾ ਇਹਦੇ ਬਾਰੇ ਜ਼ਰੂਰ ਦੱਸੋ ਕੀ ਚੀਜ਼ ਹੈ। ਤੇ ਇਹਦੀਆਂ ਲੇਅਰ ਵੀ ਵੇਖੋ ਕਿੱਡੀਆਂ ਬਣਦੀਆਂ ਨੇ, ਵੇਖ ਸਕਦੇ ਤੁਸੀਂ। ਇਹ ਭਾਈ ਮੈਂ ਜ਼ਿਆਦਾ ਖਾਂਦਾ ਨਹੀਂ, ਚਾਹ ਦੇ ਨਾਲ ਮਾਸਾ ਖਾ ਲਈਦੀ ਆ। ਇਹ ਹੈ ਜੀ ਕਾਲੀ ਫੀਮ, ਜਿਹਨੂੰ ਪਾਕਿਸਤਾਨੀ ਫੀਮ ਆਂਹਦੇ ਆਪਾਂ, ਉਹ ਫੀਮ ਹੈ। ਲੈ ਵੀ ਜਿੰਨੀ ਕੁ ਉਂਗਲ ਨੂੰ ਲੱਗ ਗਈ, ਬਸ ਇੰਨੀ ਬਹੁਤ ਆ, ਬਾਕੀ ਅਗਲੇ ਸਮੇਂ ਲਈ ਰੱਖ ਲੈਂਦੇ ਆਪਾਂ। ਓਏ ਭਾਈ, ਇਹ ਤੇ ਜ਼ਹਿਰ ਨਾਲੋਂ ਵੀ ਜ਼ਿਆਦਾ ਕੌੜੀ ਆ ਬਈ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਏ, ਕਮੈਂਟ ਬਾਕਸ 'ਚ ਦੱਸਿਓ ਜ਼ਰੂਰ, ਕਿਉਂਕਿ ਅਸੀਂ ਤੇ ਇੱਥੇ ਘੱਟ ਵੱਧ ਹੀ ਖਾਂਦੇ ਹਾਂ। ਇਹ ਜ਼ਿਆਦੇ ਹਸਪੀਟਲ ਦੇ ਮਰੀਜ਼, ਡਾਕਟਰ ਸਾਹਿਬ ਕਈ ਉਹਨਾਂ ਨੂੰ ਦੱਸਦੇ ਨੇ ਖਾਣ ਨੂੰ। ਚਲੋ ਮਿਲਦੇ ਹਾਂ ਤੁਹਾਨੂੰ ਫਿਰ ਅਗਲੀ ਵੀਡੀਓ 'ਚ, ਓਨਾ ਚਿਰ ਇਹਨੂੰ ਮੈਂ ਫਿਨਿਸ਼ ਕਰ ਲਵਾਂ।